ਮੈਂ ਸਟੇਜ ਤੇ ਖੜਾ ਹੋ ਕੇ ਐਲਾਨ ਕਰਦਾ ਕਿ ਮੈਂ ਇੱਕ ਜਨਵਰੀ ਤੋਂ ਸ਼ਰਾਬ ਛੱਡ ਦਿੱਤੀ ਹੈ। ਜੀ ਹਾਂ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਦੇ barnala rally ਵਿੱਚ ਬੋਲੇ ਇਹਨਾਂ ਸ਼ਬਦਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਸਿਆਸੀ ਗਲਿਆਰਿਆਂ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਵਿਰੋਧੀਆਂ ਨੂੰ ਤਾਂ ਜਿਵੇਂ ਬੈਠੇ ਬਿਠਾਏ ਨਵਾਂ ਮੁੱਦਾ ਮਿਲ ਗਿਆ। ਕੀ ਸੁਖਪਾਲ ਖਹਿਰਾ, ਕੀ ਸਿਮਰਜੀਤ ਬੈਂਸ ਅਤੇ ਕੀ ਅਕਾਲੀ ਭਾਜਪਾ, ਸਾਰਿਆਂ ਨੇ ਹੀ ਭਗਵੰਤ ਮਾਨ ਨੂੰ ਤੰਜਨੁਮਾ ਵਧਾਈਆਂ ਦਿੱਤੀਆਂ ਨੇ ਤੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਪੰਜਾਬ 'ਚੋਂ ਨਸ਼ਾ ਖਤਮ ਕਰਨ ਦਾ ਵਾਅਦਾ ਕਰਨ ਵਾਲੀ ਆਮ ਆਦਮੀ ਪਾਰਟੀ ਨੂੰ ਖਰੀਆਂ ਖਰੀਆਂ ਵੀ ਸੁਣਾ ਦਿੱਤੀਆਂ। ਵਿਰੋਧੀਆਂ ਦੇ ਮੁਤਾਬਕ ਭਗਵੰਤ ਮਾਨ ਦੀ ਸ਼ਰਾਬ ਛੱਡਣ ਦੀ ਸਹੁੰ ਕੈਪਟਨ ਅਮਰਿੰਦਰ ਸਿੰਘ ਦੀ ਗੁਟਕਾ ਸਾਹਿਬ ਵਾਲੀ ਪਾਲਿਸੀ ਤੇ ਆਧਾਰਿਤ ਸੀ।
ਉਹੀ ਗੁਟਕਾ ਸਾਹਿਬ ਵਾਲੀ ਪੋਲਿਟਿਕਸ ਕੈਪਟਨ ਅਮਰਿੰਦਰ ਸਿੰਘ ਜੀ ਦਾ ਸਬੂਤ ਦਿੱਤਾ ਵਾ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਆਪਣੀ ਮਦਰ ਨੂੰ ਨਾਲ ਖੜਾਉਣਾ ਪਿਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਕਿ ਪੰਜਾਬ ਦੇ ਲੋਕ ਮੇਰੀ ਜ਼ੁਬਾਨ ਤੇ ਭਰੋਸਾ ਨਹੀਂ ਕਰਨਗੇ। ਔਰ ਨਾਲ ਇੱਥੇ ਗੱਲ ਇਹ ਵੀ ਆਉਂਦੀ ਆ ਕਿ ਅਖੀਰ ਮੰਨ ਲਿਆ ਕਿ ਹਾਂ, ਮੈਂ ਸ਼ਰਾਬ ਪੀਂਦਾ ਸੀ, ਸ਼ਰਾਬ ਮੇਰਾ ਇੱਕ ਵੱਡਾ ਨੁਕਸ ਸੀਗਾ।
ਭਗਵੰਤ ਮਾਨ ਨੂੰ ਵਧਾਈਆਂ ਮੇਰੇ ਵੱਲੋਂ, ਚੰਗਾ ਕੰਮ ਕੀਤਾ ਭਗਵੰਤ ਮਾਨ ਨੇ। ਅਸੀਂ ਵੀ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਉਦਾਹਰਨ ਦਿਆ ਕਰਾਂਗੇ ਵੀ ਜੇ ਇੱਕ ਐਡਾ ਵੱਡਾ ਸ਼ਰਾਬੀ ਸ਼ਰਾਬ ਛੱਡ ਸਕਦਾ ਤੇ ਤੁਸੀਂ ਸ਼ਰਾਬ ਕਿਉਂ ਨਹੀਂ ਛੱਡ ਸਕਦੇ? ਭਗਵੰਤ ਮਾਨ ਨੂੰ ਮੇਰੇ ਵੱਲੋਂ ਬਹੁਤ ਮੁਬਾਰਕ।
ਮੈਂ ਭਗਵੰਤ ਮਾਨ ਜੀ ਨੂੰ ਇਹੀ ਅਪੀਲ ਕਰਾਂਗਾ ਵੀ ਮਾ ਮਾਤਾ ਜੀ ਦੀ ਲਾਜ ਰੱਖਣ। ਹੁਣ ਮਾਤਾ ਜੀ ਦੀ ਹਾਜ਼ਰੀ 'ਚ ਉਹਨਾਂ ਨੇ ਜਿਹੜੀ ਸਹੁੰ ਖਾਧੀ ਆ, ਪਰ ਇੱਕ ਗੱਲ ਤਾਂ ਉਹਨਾਂ ਨੇ ਸਾਬਤ ਕਰਤੀ ਵੀ ਇਹਦਾ ਮਤਲਬ ਉਹ ਪਹਿਲਾਂ ਪੀਂਦੇ ਹੁੰਦੇ ਸੀ, ਅਤੇ ਇਹ ਜਿਹੜੀ ਅੱਜ ਉਹਨਾਂ ਨੇ ਸਹੁੰ ਚੱਕੀ ਆ, ਚਲੋ ਦੇਰ ਆਏ ਦਰੁਸਤ ਆਏ ਕਹਿ ਲਓ, ਅਤੇ ਪਰ ਇਹ ਜ਼ਰੂਰ ਆ ਵੀ ਇਹਦੇ 'ਤੇ ਕਾਇਮ ਰਹਿਣ ਕਿ ਮਾਂ ਦੀ ਲਾਜ ਰੱਖਣਾ ਹਰ ਪੁੱਤ ਲਈ ਜ਼ਰੂਰੀ ਹੁੰਦਾ।
ਮਾਨ ਸਾਹਿਬ, ਪਿਛਲੇ ਪੌਣੇ ਪੰਜ ਸਾਲ ਤੋਂ ਤੁਸੀਂ ਐਮਪੀ ਹੋ, ਐਮਐਲਏ ਇਲੈਕਸ਼ਨ ਲੜਿਆ, ਸਾਰਵਜਨਿਕ ਜੀਵਨ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਤੁਸੀਂ ਸ਼ਰਾਬ ਪੀ ਕੇ ਚਲੇ ਗਏ। ਤੁਹਾਡੇ ਨਾਲ ਬਹਿਣ ਵਾਲੇ ਸਦਨ ਦੇ ਅੰਦਰ, ਸੰਸਦ ਦੇ ਅੰਦਰ ਜਿਹੜੇ ਲੋਕ ਸੀ, ਉਹਨਾਂ ਨੇ ਸ਼ਿਕਾਇਤ ਕੀਤੀ ਕਿ ਤੁਹਾਡੇ ਮੂੰਹ 'ਚੋਂ ਸ਼ਰਾਬ ਦੀ ਬੂ ਆਉਂਦੀ ਹੈ। ਜਵਾਬ ਦੇਣਾ ਚਾਹੀਦਾ ਕੇਜਰੀਵਾਲ ਸਾਹਿਬ ਨੂੰ ਕਿ ਇਹ ਉਹੀ ਪਾਰਟੀ ਜਿਹੜੇ ਨਸ਼ਿਆਂ ਦੇ ਖਿਲਾਫ ਸੰਘਰਸ਼ ਕਰਕੇ ਸਾਹਮਣੇ ਆਈ ਸੀ, ਨਸ਼ਿਆਂ ਦੀ ਸਮਾਪਤੀ ਦੇ ਨਾਮ ਤੇ ਸਾਹਮਣੇ ਆਈ ਸੀ, ਲੇਕਿਨ ਅੱਜ ਉਰੇ ਹੀ ਸਾਂਸਦ ਨੇ, ਉਰੇ ਹੀ ਪੂਰੇ ਪ੍ਰਦੇਸ਼ ਅਧਿਅਕਸ਼ ਨੇ ਇਹ ਮੰਨਿਆ ਕਿ ਹਜੇ ਤੱਕ ਉਹ ਡੈਡ ਡਰੰਕਰ ਹੈ। ਕੇਜਰੀਵਾਲ ਸਾਹਿਬ, ਕਦੋਂ ਤੱਕ ਝੂਠ ਦੀ ਰਾਜਨੀਤੀ ਕਰੋਗੇ? ਜੇ ਪਹਿਲੇ ਝੂਠ ਬੋਲਿਆ, ਹੁਣ ਮਾਨ ਸਾਹਿਬ ਸੱਚ ਬੋਲੇ ਨੇ, ਇਹ ਕੌਣ ਮੰਨੇਗਾ? ਪੰਜਾਬ ਦੀ ਜਨਤਾ ਨੂੰ ਗੁੰਮਰਾਹ ਨਾ ਕਰੋ, ਪੰਜਾਬ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਨਾ ਕਰੋ। ਅੱਗੇ ਵੀ ਤੁਸੀਂ ਪੰਜਾਬ ਨੂੰ ਨਸ਼ਾ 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 ਕਹਿ ਕੇ ਡਿਫੇਮ ਕੀਤਾ, ਜਦ ਕਿ ਨਸ਼ਾ ਤੁਹਾਡੀ ਲੀਡਰਸ਼ਿਪ ਦੇ ਖੂਨ 'ਚ ਵਸਿਆ ਹੈ, ਉਹਨੂੰ ਪਹਿਲੇ ਸਮਾਪਤ ਕਰੋ।
ਖੈਰ, ਸਿਆਸਤ ਹੈ ਅਤੇ ਸਿਆਸਤ ਵਿੱਚ ਬਿਆਨਬਾਜ਼ੀਆਂ ਕੋਈ ਨਵੀਂ ਅਤੇ ਅਨੋਖੀ ਗੱਲ ਨਹੀਂ, ਪਰ ਆਮ ਆਦਮੀ ਪਾਰਟੀ ਹਮੇਸ਼ਾ ਤੋਂ ਹੀ ਪੰਜਾਬ ਵਿੱਚ ਨਸ਼ੇ ਦੀ ਦੁਹਾਈ ਦਿੰਦੀ ਆਈ ਹੈ। ਇਸ ਦੇ ਬਾਵਜੂਦ ਭਗਵੰਤ ਮਾਨ ਤੇ ਦਾਰੂ ਦੀ ਮੁਸ਼ਕ ਮਾਰਨ ਦੇ ਇਲਜ਼ਾਮ ਲੱਗਣਾ ਅਤੇ ਇਸ ਤੋਂ ਕਿਤੇ ਜ਼ਿਆਦਾ ਅਰਵਿੰਦ ਕੇਜਰੀਵਾਲ ਵੱਲੋਂ ਬਿਕਰਮ ਮਜੀਠੀਆ ਤੋਂ ਮਾਫੀ ਮੰਗਣ ਨੇ ਆਪ ਦੀਆਂ ਜੜ੍ਹਾਂ 'ਚ ਤੇਲ ਦਾ ਕੰਮ ਕੀਤਾ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਭਗਵੰਤ ਮਾਨ ਦਾ ਸਟੇਜ ਤੋਂ ਸ਼ਰਾਬ ਨਾ ਪੀਣ ਦਾ ਇਕਰਾਰਨਾਮਾ ਕਰਨਾ ਸਿੱਧੀ ਬਾਜ਼ੀ ਨੂੰ ਉਲਟਾ ਕਰਦਾ ਹੈ ਜਾਂ ਫਿਰ ਉਲਟੀ ਨੂੰ ਸਿੱਧਾ ਕਰਦਾ ਹੈ। Bureau report, D five channel Punjabi.